ਜਲੰਧਰ ਦਾ ਇੱਕ ਨੌਜਵਾਨ ਮੁੰਡਾ ਲੰਡਨ 'ਚ ਪਿਛਲੇ 3 ਦਿਨ ਤੋਂ ਲਾਪਤਾ, ਪੀੜਤ ਪਰਿਵਾਰ ਕੋਸ਼ਿਸ਼ਾਂ ਕਰ ਰਿਹਾ, ਭਾਰਤ ਸਰਕਾਰ ਨੂੰ ਵੀ ਅਪੀਲ ਕੀਤੀ ਹੈ। ਉਧਰ ਉਹਨਾਂ ਦੀ ਅਪੀਲ ਤੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਸਕੱਤਰ ਮਨਜਿੰਦਰ ਸਿੰਘ ਸਿਰਸਾ ਨੇ ਭਾਰਤ ਸਰਕਾਰ ਅਤੇ ਕੇਂਦਰੀ ਵਿਦੇਸ਼ ਮੰਤਰਾਲਿਆ ਦੇ ਨਾਲ ਵੀ ਗੱਲਬਾਤ ਕੀਤੀ ਹੈ। ਜਲੰਧਰ ਦਾ ਇਹ ਰਹਿਣ ਵਾਲਾ ਮੁੰਡਾ, ਜਿਹਦੀ ਪਛਾਣ ਮਾਡਲ ਟਾਊਨ ਨਿਵਾਸੀ gursharan singh bhatia ਦੇ ਰੂਪ ਵਿੱਚ ਹੋਈ ਹੈ, ਜਿਹਦੀ ਉਮਰ 23 ਸਾਲ ਆ, ਜੋ ਈਸਟ ਲੰਡਨ ਦੇ ਵਿੱਚ ਪੜ੍ਹਨ ਲਈ ਗਿਆ ਸੀ। ਆਖਰੀ ਵਾਰ ਉਹਨੂੰ ਪੂਰਬੀ ਲੰਡਨ ਦੇ ਕੈਨਰੀ ਵਾਰਫ ਦੇ ਵਿਖੇ ਦੇਖਿਆ ਗਿਆ। 15 ਦਸੰਬਰ ਤੋਂ ਲਾਪਤਾ gs Bhatia ਦੀ ਜਾਣਕਾਰੀ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਸਕੱਤਰ ਮਨਜਿੰਦਰ ਸਿੰਘ ਸਿਰਸਾ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕੀਤਾ ਹੈਗਾ ਤੇ ਨਾਲ ਦੀ ਨਾਲ ਭਾਰਤ ਸਰਕਾਰ ਤੇ ਵਿਦੇਸ਼ ਮੰਤਰਾਲੇ ਕੋਲੋਂ ਵੀ ਮਦਦ ਮੰਗੀ ਹੈ। ਮਿਲੀ ਜਾਣਕਾਰੀ ਅਨੁਸਾਰ gs Bhatia ਪਿਛਲੇ ਸਾਲ ਦਸੰਬਰ 'ਚ ਹੀ ਲੰਡਨ ਵਿੱਚ ਗਿਆ ਸੀ। ਉਸਨੇ ਲੰਡਨ ਦੇ ਲੌਫਬੋਰੋ ਯੂਨੀਵਰਸਿਟੀ ਵਿੱਚ ਦਾਖਲਾ ਲਿਆ ਸੀ। ਲੌਫਬੋਰੋ ਯੂਨੀਵਰਸਿਟੀ ਤੋਂ ਉਹ ਪੋਸਟ ਗ੍ਰੈਜੂਏਟ ਕਰ ਰਿਹਾ ਸੀ। ਉਸ ਦੇ ਲਾਪਤਾ ਹੋਣ ਦੀ ਸੂਚਨਾ ਤੋਂ ਬਾਅਦ ਪੂਰੇ ਪਰਿਵਾਰ ਦੇ ਵਿੱਚ ਪੂਰਾ ਪਰਿਵਾਰ ਸਹਿਮਿਆ ਹੋਇਆ। ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਅਪੀਲ ਕਰ ਰਿਹਾ ਕਿ ਵਿਦੇਸ਼ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ। ਉਧਰ ਦੱਸਿਆ ਜਾ ਰਿਹਾ ਕਿ ਵਿਦੇਸ਼ ਵਿੱਚ ਭਾਟੀਆ ਦੇ ਜਿਹੜੇ ਦੋਸਤ ਨੇ, ਉਸ ਨੌਜਵਾਨ ਦੇ ਦੋਸਤ ਨੇ, ਉਹ ਵੀ ਉਹਨੂੰ ਲੱਭਣ ਦਾ ਯਤਨ ਕਰ ਰਹੇ ਨੇ। gursharan singh bhatia ਦੇ ਲਾਪਤਾ ਹੋਣ ਤੋਂ ਬਾਅਦ ਜਲੰਧਰ ਵਿੱਚ ਪਰਿਵਾਰ ਚਿੰਤਾ ਦੇ ਵਿੱਚ ਆ। ਭਾਰਤੀ ਜਨਤਾ ਪਾਰਟੀ ਦੇ ਕੌਮੀ ਸਕੱਤਰ ਮਨਜਿੰਦਰ ਸਿੰਘ ਸਿਰਸਾ ਨੇ ਵੀ ਭਾਟੀਆ ਦੀ ਤਸਵੀਰ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ ਤੇ ਨਾਲ ਹੀ ਵਿਦੇਸ਼ ਮੰਤਰਾਲੇ ਨੂੰ ਦਖਲ ਦੇਣ ਦੀ ਮੰਗ ਰੱਖੀ ਹੈ। ਮਨਜਿੰਦਰ ਸਿੰਘ ਸਿਰਸਾ ਨੇ ਭਾਰਤ ਦੇ ਵਿੱਚ british high commission ਤੋਂ ਵੀ gursharan singh bhatia ਦੀ ਸਹੀ ਲੋਕੇਸ਼ਨ ਪਤਾ ਲਗਾਉਣ ਦੀ ਵੀ ਬੇਨਤੀ ਕੀਤੀ ਹੈ ਤੇ ਨਾਲ ਹੀ ਉਹਨਾਂ ਨੂੰ ਕਿਹਾ ਕਿ ਤੁਰੰਤ ਪਰਿਵਾਰ ਨੂੰ ਸੂਚਿਤ ਕੀਤਾ ਜਾਵੇ। ਲੇਕਿਨ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ ਕਿ gursharan singh bhatia ਕਿੱਥੇ ਨੇ, ਕਿਉਂਕਿ ਪਿਛਲੇ 3 ਦਿਨ ਤੋਂ ਲਾਪਤਾ। 15 ਦਸੰਬਰ ਨੂੰ ਦੱਸਿਆ ਜਾ ਰਿਹਾ ਸੀ ਕਿ ਆਖਰੀ ਜਿਹੜੀ ਉਹਨਾਂ ਦੀ ਲੋਕੇਸ਼ਨ ਆ ਉਹ ਦਿਖੀ, ਉਸ ਤੋਂ ਬਾਅਦ ਉਹ ਨਹੀਂ ਮਿਲਿਆ। ਪਰਿਵਾਰ ਦਾ ਜਿਹੜਾ ਸੰਪਰਕ ਨਹੀਂ ਹੋ ਸਕਿਆ ਔਰ ਦੂਜਾ ਉਹਦੇ ਜਿਹੜੇ ਉੱਥੋਂ ਦੇ ਦੋਸਤ ਆ ਉਹ ਵੀ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਖਰ gursharan singh bhatia ਕਿੱਥੇ ਗਏ ਨੇ। gursharan singh bhatia ਪਿਛਲੇ ਸਾਲ ਹੀ ਜਲੰਧਰ ਤੋਂ ਲੰਡਨ ਗਏ ਸੀ, ਉੱਥੋਂ ਦੀ ਨਾਮੀ ਯੂਨੀਵਰਸਿਟੀ ਤੋਂ ਪੋਸਟ ਗ੍ਰੈਜੂਏਟ ਕਰ ਰਹੇ ਨੇ, ਲੇਕਿਨ ਆਖਰੀ ਵਾਰ ਉਹਨਾਂ ਨੂੰ 15 ਦਸੰਬਰ ਨੂੰ ਦੇਖਿਆ ਗਿਆ। ਉਸ ਤੋਂ ਬਾਅਦ ਉਹਦਾ ਜਿਹੜਾ ਸੰਪਰਕ ਆ ਉੱਥੋਂ ਜਿਹੜੇ ਉਹਦੇ ਦੋਸਤ ਸੀ ਉਹਨਾਂ ਨਾਲ ਵੀ ਟੁੱਟ ਗਿਆ। ਹੁਣ ਪਰਿਵਾਰ ਚਿੰਤਾ ਦੇ ਵਿੱਚ ਆ, ਸਹਿਮਿਆ ਹੋਇਆ ਪਰਿਵਾਰ ਆ ਔਰ ਅਪੀਲ ਕਰ ਰਹੇ ਨੇ ਸੂਬਾ ਸਰਕਾਰ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਕਿ ਉਹਨਾਂ ਦੇ ਪੁੱਤ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ, ਸਾਡੀ ਮਦਦ ਕੀਤੀ ਜਾਵੇ ਤਾਂ ਜੋ ਉਹਨਾਂ ਦੇ ਪੁੱਤ ਦੇ ਨਾਲ ਉਹਨਾਂ ਦੀ ਮੁੜ ਤੋਂ ਗੱਲ ਹੋ ਸਕੇ। ਜਿਹੜਾ ਸੋਸ਼ਲ ਮੀਡੀਆ ਤੇ ਫੋਟੋਆਂ ਸ਼ੇਅਰ ਕੀਤੀਆਂ ਜਿਹਦੇ 'ਚ ਲਿਖਿਆ ਹੋਇਆ GS Bhatia post graduate F 235195 expiry date, ਜਿਹੜਾ I card ਆ 23 ਜਨਵਰੀ 2024, ਲੌਫਬੋਰੋ ਇਹ ਉੱਥੋਂ ਲੰਡਨ ਦੀ ਯੂਨੀਵਰਸਿਟੀ ਆ, ਉੱਥੋਂ ਹੀ ਉਹ ਪੋਸਟ ਗ੍ਰੈਜੂਏਟ ਕਰ ਰਹੇ ਸੀ। ਲੇਕਿਨ ਫਿਲਹਾਲ ਹਲੇ ਤੱਕ ਭਾਰਤ ਸਰਕਾਰ ਅਤੇ ਵਿਦੇਸ਼ ਮੰਤਰਾਲੇ ਔਰ ਨਾ ਹੀ ਲੰਡਨ ਦੀ ਸਰਕਾਰ ਵੱਲੋਂ ਕੋਈ ਪੀੜਤ ਪਰਿਵਾਰ ਦੇ ਨਾਲ ਸੰਪਰਕ ਕੀਤਾ ਗਿਆ। ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਤੁਹਾਡਾ ਬਹੁਤ ਬਹੁਤ ਧੰਨਵਾਦ।